ਮੈਂ ਇੰਨਾ ਮਾਲ ਵੇਚਣਾ ਬਾਈ ਨੂੰ ਪੁੱਛਣਾ ਕਿੰਨੇ
ਨਹੀਂ ਵੇਚਦਾ ਫਿਰ ਸਹੀ ਆ।
ਨਹੀਂ, ਮੈਂ ਦੇਣਾ ਹੀ ਨਹੀਂ ਸੌਦਾ ਬਾਈ ਯਾਰ।
ਮੈਂ ਆਪ ਵੀ ਲੈਣਾ।
ਮੈਨੂੰ ਪਤਾ ਤੂੰ ਲੈਣਾ 20,000 ਰੁਪਇਆ ਮੁੱਲ ਆ, ਠੀਕ ਆ।
ਮੈਂ ਲੈਣਾ। ਜਦੋਂ ਤੂੰ 18 ਦਾ ਦਈ ਜਾਂਦਾ।
ਯਾਰ ਉਹ ਗੱਲ ਉਦੋਂ ਦੀ ਸੀ, ਮੈਂ ਤੈਨੂੰ ਆਖਿਆ ਨੀਗਾ।
ਤੂੰ 18 ਦਾ ਦਈ
ਕਮਾਲ ਤੁਸੀਂ ਕਰਦੇ
ਉਹ ਲਿਖਾਈ ਕਰਾ ਦੂਗਾ।
ਹਾਂ।
ਤੂੰ 18 ਲੈ ਲੈ, ਤੇਰੇ ਲਿਖਾਈ ਕਰਾ ਦੇਂਗੇ।
ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਬਾਈ ਯਾਰ, ਸਾਡਾ
ਮੰਗੀ ਕਹਤਾ।
ਠੀਕ ਆ।
ਧਨ ਸਾਡੇ ਕੋਲੇ, ਤੁਹਾਡੇ ਪੈਸੇ ਤੁਹਾਡੇ ਕੋਲੇ, ਠੀਕ।
ਸੌਦਾ ਰਲੇ ਦਾ ਬਾਈ, ਰਲੇ ਦਾ ਜਦਾਈ
ਹਾਂ, ਜਿਹੜੀ ਗੱਲ ਠੀਕ ਆ ਬਾਈ।
ਕੋਈ ਇਤਰਾਜ਼ਗੀ ਤਾਂ ਨਹੀਂ ਐ, ਦੱਸ ਦੇ ਜੇ ਕੋਈ ਹੈਗੀ ਤਾਂ ਆਪਾਂ ਕਰਾ ਦਿੰਦੇ
ਵੀਰੇ ਸਾਡਾ ਸੌਦਾ ਚੱਲੀ ਜਾਂਦਾ ਜੀ ਬਹੁਤ, ਅਸੀਂ ਛੰਡ ਕੇ ਇਹਨਾਂ ਨੂੰ ਮੈਂ ਕਿਹਾ ਤੈਨੂੰ 18,000 ਦੇ ਨਗਦ ਦੇ ਦੂੰ।
ਠੀਕ ਆ।
18,000 ਦੇ ਮੈਂ ਇਹਨੂੰ ਕਿਹਾ ਤੈਨੂੰ ਨਗਦ ਦੇ ਦੂੰ, ਇਹ ਉਦੋਂ ਵੀ ਕੱਢ ਗਿਆ। ਮੈਂ ਇਹਨਾਂ ਨੂੰ ਬਾਅਦ ਚ ਕਹਤਾ ਮੈਂ ਤੈਨੂੰ ਸੌਦਾ ਨਹੀਂ ਦੇਣਾ। ਮੁੱਕ ਗਈ ਗੱਲ, ਮੁੱਕ ਗਈ ਗੱਲ।
15 ਤੂੰ ਮੰਨ ਕੇ ਵੀ 16 ਕਹਿਤਾ।
ਚੱਲ ਕੋਈ ਨਹੀਂ, ਗੁੱਸਾ ਨਾ ਮੰਨ।
ਨਹੀਂ ਆਪਣੀ ਵੈਸੇ ਹੀ ਗੱਲ ਯਾਰ, ਗੁੱਸਾ ਕਾਹਤੋਂ ਮੰਨਣਾ ਯਾਰ?
ਉਹ ਲੱਖੇ ਨੇ ਤੈਨੂੰ 17 ਲਾਤਾ, ਮੈਂ 17.5 ਕਰਤਾ, ਤੂੰ 18 ਮੰਗਿਆ।
ਆਹ ਤਾਂ ਭੌਂਕਣਾ ਹੀ ਜਿਹੜਾ ਆਪਣਾ ਲਿਖਿਆ ਨਾ ਕਰਮਾਂ 'ਚ, ਇਹ ਤਾਂ ਭੌਂਕਣਾ ਹੀ ਆ, ਠੀਕ ਆ।
ਹੁਣ ਪੁੱਛ ਕੇ ਮੈਨੂੰ ਹਾਂ ਨਾ ਪੁੱਛੀ ਵੀ ਤੂੰ ਦੇਣੇ ਆ, ਮੇਰੇ ਲਿਖਾਈ ਠਾਣੇ ਕਰਾ ਤੂੰ ਕਹਿੰਦਾ ਹੁਣ ਦੇਣੇ ਜਵਾਬ ਤੇ।
ਉਹ ਠੰਡਾ ਹੀ ਆ ਬਾਈ, ਠੰਡਾ ਹੀ ਆ। ਨਹੀਂ ਨਹੀਂ ਬਾਈ, ਆਪਾਂ
ਘਬਰਾਉਣਾ ਤਾਂ
ਘਬਰਾ ਨਾ ਯਾਰ ਤੂੰ ਫਿਰ ਵੀ।
ਨਾ ਬੰਦਾ ਬੋਲਿਆ ਕੋਈ ਬੰਦਾ ਕਹਦੇ ਵੀ ਜਾਂ ਆਪਾਂ ਗਲਤ ਬੋਲਿਆ, ਠੀਕ ਆ।
ਨਹੀਂ ਬੋਲਦਾ ਯਾਰ, ਭਗਤ ਬੰਦਾ ਆ, ਪਰ ਨਹੀਂ
ਇਹ ਤਾਂ ਤੇ 20,000 ਦਾ ਸੌਦਾ ਸੀ, ਕਰੋੜਾਂ ਦੇ ਸੌਦੇ ਕੀਤੇ ਰੇ ਘੜਾਈਆਂ ਭੈਣ ਚੋ ਗੱਡੀ ਨਾਲ ਗੱਡੀ ਲੈ ਕੇ ਇਹਨੂੰ ਪੁੱਛ ਲੈ ਬਾਈ ਨੂੰ,
ਹਾਂ ਨਹੀਂ ਨਹੀਂ ਮੰਨਦਾ ਮੰਨਦਾ
ਕੀ ਗੱਲ ਹੋਈ ਆ?
ਜਿਹਨੂੰ ਮਰਜ਼ੀ ਪੁੱਛ ਲੈ।
ਮੰਨਦਾ, ਗੁੱਸਾ ਮੰਨ ਗਿਆ ਯਾਰ,
ਉਹ ਗੱਲ ਮੇਰੀ ਸੁਣ ਲੈ ਇੱਧਰ।
ਗਰਮੀ ਮੰਨ ਗਿਆ।
ਹੁਣ ਕਾਲੂ ਨੂੰ ਲਿਆਇਆ, ਕਾਲੂ ਮੈਨੂੰ ਕਹਿੰਦਾ 17,000 ਰੁਪਇਆ ਲੈ ਲਾ। ਮੈਂ ਇਹਨੂੰ ਆਖਿਆ ਵੀ ਤੇਰੇ ਤੇ 18,000 ਦੇ ਆ ਇਹ, ਮੈਂ ਕਿਹਾ ਤੇਰੇ ਤੇ 18,000 ਦੇ ਆ, ਤੇਰੀ ਲਿਖਾਈ ਮੇਰੀ ਲਿਖਾਈ, ਠੀਕ ਆ। ਇਹਨੇ ਲਾਤਾ ਮੈਨੂੰ 17.5 ਵੀ ਲਿਖਾਈ ਤੇਰੀ। ਮੈਂ ਕਿਹਾ ਵੀ ਮੈਂ ਤੁਹਾਨੂੰ ਦੇਣੀ ਨਹੀਂ, ਗੱਲ ਮੁੱਕ ਗਈ ਨਾ,
ਲਿਖਾਈ ਨਹੀਂ ਕਿਹਾ
ਕਿਆ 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 ਬਾਈ ਕਿਆ ਯਾਰ।
ਗੱਲ ਮੁੱਕ ਗਈ। ਕਿਆ ਕਿਉਂ ਨਹੀਂ ਯਾਰ?
ਅਸੀਂ ਕਿਹਾ 17.5 ਮੂੰਹ ਤੈਨੂੰ ਦਵਾਉਂਦੇ ਹੁੰਦਾ।
ਹਾਂ, ਆ ਇੱਕ 17.5 ਆਖੀ ਨਾ।
ਉਹ ਯਾਰ 17.5 ਕੱਢ,
ਹਾਂ,
ਨਹੀਂ ਮੈਂ ਉਹ ਨਹੀਂ
ਆਪੋ ਆਪਣੀ ਲਿਖਾਈ ਲੈ।
ਹੁਣ ਤਾਂ 18 ਵੀ ਕਰਤਾ, 18 ਤੋਂ ਘਟਦਾ ਨਹੀਂ
ਨਹੀਂ ਉਹ ਨਹੀਂ ਨਹੀਂ
18 ਮੂੰਹ ਮੰਗੇ ਵੀ
ਸੀਗਾ,
ਨਹੀਂ ਨਹੀਂ ਨਹੀਂ
ਕਰਤੇ ਲੈ ਹੁਣ
ਚੱਲ
18 ਕਰਤਾ, ਹੁਣ
ਬੋਕੇ, ਉਹ
ਕੋਈ ਨੀ, ਹੁਣ ਇੰਨਾ ਨੀਵਾ ਹੋ
17.5 ਕਰਤਾ।
ਮਾ ਧੱਕਾ ਵਾਲਾ, ਧੱਕਾ ਵਾਲਾ, ਧੱਕਾ ਵਾਲਾ, ਧੱਕਾ
ਜਾ, ਹੁਣ ਨੀਵਾ ਹੋ ਜਾ ਹੁਣ।
ਭਰਾ ਯਾਰ, ਮਾੜਾ ਜਿਹਾ ਠੰਡਾ ਪਾਣੀ ਪੂਣੀ ਲਿਆ ਬਾਈ ਨੂੰ ਗਰਮ ਵਾਲਾ
ਵਾਲਾ। ਉਹ ਮੰਨੀ ਆ ਭਰਾ ਮੇਰਿਆ, ਮੰਨੀ ਆ। ਉਹ ਕੋਈ ਭਰਾ ਮੇਰਾ ਚੋਰੀ ਕਰਦਾ ਹੈ ਨਹੀਂ, ਮੰਨੀ ਆ।
18 ਮੈਂ ਤੈਨੂੰ
ਆਹ ਆਖੜਾ ਕਾਲੂ ਮੈਂ ਘਟਦਾ ਨਹੀਂ 18 ਰੁਪਏ।
18 ਹੀ ਲਾਤਾ ਹੁਣ ਯਾਰ, ਇਹਦੇ ਉੱਤੇ ਕੀ ਆ? ਉਹ ਲਿਖਾਈ ਵੀ ਕਰਤੀ।
ਨਹੀਂ ਯਾਰ ਬਾਈ, ਕੋਈ ਟਾਈਮ ਹੁੰਦਾ ਬਾਈ ਯਾਰ, ਤੁਸੀਂ ਸਵੇਰੇ ਕਹਿ
ਦੇ ਤੇ ਯਾਰ ਲਿਖਾਈ
ਉਹ
ਦੋ ਜਾਂ ਮੈਂ ਕਹਿ ਦਾਂ।
ਕਰਤੇ ਯਾਰ।
ਹੋ ਗਿਆ ਸੌਦਾ।
ਨਹੀਂ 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 ਬੋਕੇ, ਨਹੀਂ ਸੌਦਾ ਨਹੀਂ ਚੱਲਣਾ, ਨਹੀਂ ਚੱਜਣਾ ਬਾਈ, ਉਹ ਨਹੀਂ ਚੱਜਣਾ ਬਾਈ ਯਾਰ, ਨਹੀਂ
ਓ ਯਾਰ ਉਹ ਬਾ ਮੈਂ ਕਰਤੇ ਯਾਰ, ਆਏ ਨਾ ਕਰ, ਆਏ ਪ੍ਰਧਾਨ।
ਉਹ ਗੁੱਸਾ ਨਾ ਕਰ ਯਾਰ,
ਜੱਚਣਾ, ਨਹੀਂ ਜੱਚਦਾ ਬਾਈ ਯਾਰ, ਨਹੀਂ ਜੱਚਦਾ।
ਤੂੰ ਆਖਿਆ ਸੀ।
ਨਹੀਂ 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 ਹੋਗਾ, ਸੌਦਾ ਹੀ ਨਹੀਂ ਦੇਣਾ,
ਉਹ ਬਾਈ ਮੈਂ ਨਹੀਂ ਲੋਟ, ਤੁਸੀਂ
ਦੇਣਾ ਹੀ ਨਹੀਂਗਾ।
ਸੌਦਾ ਹੀ ਨਹੀਂ ਦੇਣਾ।
ਇੰਨੇ ਬੰਦੇ ਥੋੜੇ ਥੋੜੇ ਪੈਸੇ ਪਾਓ, ਕੱਲ ਮੇਰਾ ਪੂਰਾ ਕਰੋਗਾ 20,000 ਰੁਪਇਆ, ਮੈਂ 19 ਦਾ ਪਾਉ ਤੁਸੀਂ ਯਾਰ, ਤੁਹਾਡੇ ਕੋਲ ਸਾਰੇ ਬੰਦੇ ਕਰ ਲਓ ਤੁਸੀਂ
ਹੁਣ ਪਾਓ ਬਾਈ, ਚੱਲ ਭਾਵੇਂ ਹੁਣ ਪਾ, ਹੁਣ ਤੂੰ ਸੌਦੇ
ਕਿੰਨੇ ਆ?
ਕਹਣੀ।
ਤੁਸੀਂ ਕਹਿੰਦੇ ਹੁਣ ਪਾਓ
ਇਹ ਪਤਾ ਨਹੀਂ 10 ਆ ਕਿ ਕਿੰਨੇ ਆ।
ਹਾਂ,
ਭਾਵੇਂ ਪੈਸੇ ਹੁਣ ਦੇ ਕੋਲ ਆ ਦੇ।
ਚਲ ਆ ਮੰਡੀ ਦੀ ਰੌਣਕ ਬਣ ਗਿਆ ਅੱਜ। ਨਹੀਂ ਠੀਕ ਹੈ, ਬੰਦਾ ਹੈ ਖਰਾ ਇਹ, ਪਰ ਗੱਲ ਇਹ ਨਹੀਂ ਆ ਵੀ ਆਪਾਂ ਜਦੋਂ ਬੰਦਾ ਰਾਹ ਦੇ ਦੇਵੇ ਉਦੋਂ ਵੀ ਥੱਲੇ ਖਿੱਚੇ ਫਿਰ ਤਾਂ ਗਲਤ
ਸਾਰੀ ਮੰਡੀ ਦੀ ਰੌਣਕ ਬਣ ਗਿਆ ਅੱਜ।
ਉਹੀ ਗੱਲ ਕੀਤੀ ਨਾ, ਫਿਰ ਮੈਂ ਤੈਨੂੰ
ਗੱਲ ਆ। ਤਾਂ ਹੀ ਜਵਾਬ
ਜਵਾਬ ਦਿੱਤਾ
ਜਵਾਬ ਦਿੱਤਾ ਨੂੰ
ਦਿੱਤਾ ਇਹਨੂੰ, ਫਿਰ ਕੋਈ ਨਹੀਂ,
ਤਾਂ ਹੀ ਜਵਾਬ ਦਿੱਤਾ ਹੈਗਾ।
ਸਪਾਟ, ਠੀਕ ਆ।
ਹੁਣ ਸਾਡੇ ਆਖੇ ਲੱਗ ਜਾ ਫਿਰ।
ਹਾਂ, ਉਹ ਨਹੀਂ ਆਖੇ ਲੱਗਣ ਵਾਲੀ ਯਾਰ, ਬਸ ਬਾਈ ਯਾਰ ਮੇਰੇ ਨਾਲ ਰਗੜਾ ਜ਼ਿਆਦੇ ਆ।
ਹੁਣ ਸਾਡੇ ਆਖੇ ਲੱਗ ਜਾ।
ਪਹਿਲਾਂ ਹੀ ਮੈਂ ਤਾਂ ਬਹੁਤ ਥੱਲੇ ਸੀਗਾ, ਬਹੁਤ ਥੱਲੇ ਸੀ
ਬਾ ਕੋਈ ਨਹੀਂ, ਕਰਤੇ, ਚੁੱਪ ਕਰ ਜਾਓ, ਠੰਡਾ ਹੋ, ਠੰਡਾ ਠੰਡਾ।
ਕੋਈ ਨਹੀਂ, ਇੰਨਾ ਬਹੁਤ ਆ ਉਹਨਾਂ ਨੂੰ, ਇੰਨਾ ਝਟਕਾ ਬਹੁਤ ਆ ਉਹਨਾਂ ਨੂੰ ਵੀ ਜਿਹੜਾ ਆਪਾਂ
ਉਹ ਨਹੀਂ ਵੀਰੇ, ਮੈਂ ਤੈਨੂੰ ਜਵਾਬ ਦਿੱਤਾ ਸੌਦੇ ਤੋਂ, ਮੈਂ ਤੈਨੂੰ ਜਵਾਬ ਦਿੱਤਾ ਸੌਦੇ ਤੋਂ ਵੀ।
ਜਦੋਂ ਬੰਦੇ ਦੀ ਮਿਹਨਤ ਕਰ ਗਏ ਉਹ ਇਦੋਂ ਤੇ ਹੋਰ ਕੀ ਹੋ ਸਕਦਾ ਯਾਰ।
ਮੈਂ ਕਹਿੰਦਾ ਉਹ ਭਰਾਵਾ ਮਿਹਨਤ ਤਾਂ ਅਸੀਂ ਕਰ ਲੈਣਾ ਥੋੜੀ, ਲਾ 19,000 ਗਿਣਾ ਦੇ ਲੈ, ਮੈਂ ਮਿਹਨਤ ਕਰ ਦੇਣਾ, ਮੈਂ ਤੇਰੇ ਪੈਰੀ ਹੱਥ ਲਾ ਦੇਣਾ।
ਮੈਂ ਤਾਂ ਕੱਲ
ਨਾ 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 ਨਾ।
ਓ ਯਾਰ ਇਹਨੂੰ ਦੇ ਯਾਰ, ਚੱਲ।
ਉਹ ਮੈਨੂੰ ਲਿਖਾ ਦੇ ਯਾਰ, ਮੇਰੇ ਹੋ ਗਏ ਬਸ।
ਆ ਹੋ ਗਏ ਯਾਰ।
ਨਹੀਂ ਬਾਈ ਯਾਰ, ਨਹੀਂ ਹੋਇਆ ਬੋਗਾ, ਸੌਦਾ ਨਹੀਂ ਹੋਇਆ ਬਾਈ।
ਮੈਂ ਜਾਣਾ ਆਪ ਯਾਰ, ਮੈਂ ਕੀ ਚੀਜ਼ ਆ ਬਾਈ ਭੋਮੇ?
ਨਹੀਂ ਬਾਈ ਯਾਰ ਵੀਰੇ, ਨਹੀਂ ਯਾਰ। ਆ ਬੱਕਰਾ ਦੇ ਪਾਠਾ ਬਾਈ ਯਾਰ, ਕੋਈ ਨਹੀਂ ਬਾਈ ਯਾਰ, ਚੀਜ਼ਾਂ ਵੀ ਕਿਤੇ ਵਿਕਣ ਗਈਆਂ।
ਉਹ ਸਾਈਡ
ਲੈ ਜਾ ਬੋਗਾ, ਲੈ ਜਾ ਯਾਰ।
ਥੋੜਾ ਜੇ ਬੰਦੇ ਕਰਮਾਂ 'ਚ ਘਾਟਾ ਦਾ ਘਾਟਾ ਹੀ ਆ ਯਾਰ।
ਬੋਗਾ ਲੈ ਜਾ ਯਾਰ।
ਐ ਕਿਵੇਂ ਲੈ ਕੇ ਬੁੱਕਾ, ਗੱਲ ਤਾਂ ਖੋਲੋ।
ਨਹੀਂ ਨਹੀਂ
ਉਹ ਖੋਲ ਲਈ 18,000 ਚ।
ਨਹੀਂ ਬੋਗੇ ਪੁੱਗਦੇ ਬਾਈ ਯਾਰ ਵੀਰੇ, ਮੈਂ ਤੈਨੂੰ ਕਿਹਾ ਹੀ ਨਹੀਂ, ਮੈਂ ਤੈਨੂੰ ਬੋਲਦਾ ਹੀ ਨਹੀਂ ਯਾਰ।
ਬਾਤ ਤੂੰ ਮੇਰੇ ਹੁੰਦੇ ਉਹ ਬਸ ਫਿਰ ਤੂੰ ਉਹਨਾਂ ਨੂੰ 18 ਕਹੇ ਤੇ 18 ਦੇ ਹੋ ਗਏ ਮੇਰੇ, ਜਾਂ ਛੱਡ ਦੇ ਬਸ ਕੋਈ ਨਹੀਂ, ਛੱਡ ਦੇ।
ਮੈਂ ਤੈਨੂੰ ਕਹਿ ਤਾਂ ਨਹੀਂ ਯਾਰ ਭਰਾ ਯਾਰ, ਮੰਨਿਆ ਵੀ ਕਰ, ਰੱਖਿਆ ਵੀ ਕਰ ਯਾਰ ਬਾਈ, ਮੈਂ ਤੇਰੀ ਰੱਖੀ ਜਾਂਦਾ ਯਾਰ ਬਾਈ। ਮੈਂ ਜਵਾਬ ਦਿੱਤਾ ਬਾਈ ਇਹਨਾਂ ਨੂੰ, ਮੈਂ ਜਵਾਬ ਦਿੱਤਾ ਨੂੰ ਵੀ ਨਹੀਂ ਦੇਣੇ 18 ਦੇ, ਮੈਂ ਤੁਹਾਨੂੰ 20 ਦਾ ਵੀ ਨਹੀਂ ਦਿੰਦਾ। ਮੈਂ ਜਵਾਬ ਦਿੱਤਾ ਯਾਰ ਬਾਈ।
ਠੀਕ ਆ। ਮੈਨੂੰ ਤਾਂ ਫਿਰ ਦੇਂਗਾ ਕਿ ਨਹੀਂ?
ਗਰਮ ਹੋ ਗਿਆ।
ਯਾਰ ਤੂੰ ਕੋਈ ਨਹੀਂ, ਰੁਕ ਜਾ, ਕੋਈ ਨਹੀਂ ਆਪਾਂ ਕਰ ਲਾਂ ਗੱਲਬਾਤ। ਮੈਂ ਉਹਨੂੰ ਜਵਾਬ ਦਿੱਤਾ ਵੀਰੇ, ਜਿੱਡੇ ਮਰਜ਼ੀ ਮੈਥੋਂ ਗੁਰਦੁਆਰੇ ਸਹੁੰ ਪਾ ਲਾ, ਇੱਥੇ ਬੰਦੇ ਕੋਈ ਜਿਹੜਾ ਕਹਿੰਦਾ ਕਹਿ ਦੇ ਵੀ ਨਹੀਂ ਕਰਦੇ, ਉਹਨੇ ਕਿਹਾ ਠੀਕ ਆ, ਮੈਂ ਤੇਰਾ ਦੇਣਦਾਰ ਆ, ਠੀਕ ਆ।
ਉਹਦੇ ਤਾਂ ਉਹ ਚੱਲ ਉਹ ਮੈਨੂੰ ਲਿਖਵਾ ਦੇ ਬਸ, ਛੱਡ ਦੇ। ਉਹ ਯਾਰ ਤੁਹਾਨੂੰ ਦੇਣੇ ਨਹੀਂ ਬਾਈ, ਤੁਸੀਂ ਜਾਓ ਬਸ, ਤੁਹਾਨੂੰ ਦੇਣੇ ਹੀ ਨਹੀਂ ਯਾਰ, ਜਾਓ ਛੱਡ ਦੇ।
ਉਹ ਨਹੀਂ ਇੰਨੇ ਦਿਨ ਭਰਾ, ਉਹ ਨਹੀਂ ਪੁੱਗਦੇ ਯਾਰ, ਉਹ ਨਹੀਂ ਪੁੱਗਦੇ ਬਾਈ ਬੋਗੇ ਯਾਰ, ਉਹ ਨਹੀਂ ਪੁੱਗਦੇ ਬਾਈ, ਉਹ ਨਹੀਂ ਬਾਈ, ਕੋਈ ਨਹੀਂ, ਕੋਈ ਨੀ ਦੱਸ ਦੇਣਗੇ, ਕੋਈ ਨੀ ਦੱਸ ਦੇਣਗੇ, ਕੋਈ ਨੀ ਤੈਨੂੰ ਦੱਸ ਦੇਣਗੇ।
ਮੈਨੂੰ ਦੇ ਦੇ ਯਾਰ, ਮੈਂ ਤਾਂ ਮੈਨੂੰ ਬਾਅਦ ਇੱਕ ਮਿੰਟ।
ਕੋਈ ਆਪਾਂ ਦੂਜੀ ਗੱਲ ਹੀ ਨਹੀਂ ਕੀਤੀ ਯਾਰ ਬੋਗੇ।
ਤੂੰ ਕੀ ਆਖਿਆ ਗੁਰਦੇਵ?
ਲਾਉਂਦੇ ਗਏ ਥੋੜੀ ਗੱਲ ਚੱਲ।
ਇਹ ਸਹੀ ਸੀ।
ਕੋਈ ਇਹਨਾਂ ਨੇ ਯਾਰ ਕਿਹਾ ਸੀ 18, ਉਹ 17 ਲਾਉਂਦੇ, 17.5 ਚ ਲਿਖਾਈ ਪਿੱਛੇ ਰੌਲਾ ਪੈ ਗਿਆ ਇਹਨਾਂ ਦਾ, ਹੋਰ ਕੋਈ ਗੱਲ ਨਹੀਂ ਸੀ ਬਾਤ ਹੀ।
ਬਾਈ ਮੇਰੀ ਗੱਲ ਸੁਣ ਲਾ, ਹੋਈ ਗੱਲ ਛੱਡ, ਮੈਂ ਇਹਨੂੰ ਕਿਹਾ ਵੀ ਮੈਂ ਤੁਹਾਨੂੰ ਸੌਦਾ ਨਹੀਂ ਦੇਣਾ ਬਾਈ, ਠੀਕ ਆ।
ਇਹ ਕਹਿੰਦਾ ਘੱਟ ਕਿਉਂ ਲਾਇਆ, ਹੁਣ ਨਹੀਂ ਦੇਣੇ। ਇਹ ਕਹਿੰਦਾ 17.5 ਕਿਉਂ ਲਾਇਆ,
ਮੈਂ ਨਹੀਂ, ਮੈਂ ਇਹਨੂੰ ਕਹਤਾ ਮੈਂ ਤੁਹਾਨੂੰ ਸੌਦਾ ਨਹੀਂ ਦੇਣਾ, ਗੱਲ ਮੁੱਕ ਗਈ।
ਹੋਰ ਕੀ ਗੱਲ ਆ?
ਮੇਰਾ ਮਾਲ ਆ, ਤੁਹਾਡੇ ਪੈਸੇ ਤੁਹਾਡੇ ਕੋਲੇ ਆ, ਠੀਕ ਆ, ਜਾਇਜ਼ ਗੱਲ ਆ। ਇਹ ਚ ਕੋਈ ਮੈਂ ਤੇਰੇ ਪੈਸੇ ਨੱਪੇ ਜਾਂ ਕੋਈ ਤੇਰੀ ਸਾਈ ਰੱਖੀ, ਤੂੰ ਤਾਂ ਦੱਸ ਦੇ, ਠੀਕ ਆ, ਠੀਕ ਆ।
ਨਹੀਂ ਨਹੀਂ, ਸਹੀ ਜਾਇਜ਼ ਆ
ਨਹੀਂ ਆਪਾਂ ਜਾਇਜ਼ ਹੀ ਕਿਹਾ ਵੀ ਮੈਂ ਬਾਈ ਤੈਨੂੰ ਨਾਕ ਨਹੀਂ ਦੇਣੀ, ਮੈਂ ਗੱਲ ਮੁੱਕ ਗਈ ਆ।
ਯਾਰ, ਤੂੰ ਇਹਨਾਂ ਨੂੰ ਛੱਡ ਪਰੇ। ਉਹ ਗੁਰਦੇਵ ਨਹੀਂ ਦੇਣੇ, ਮੈਨੂੰ ਦੇਣੇ ਆ ਕਿ ਨਹੀਂ ਦੇਣੇ?
ਹੈ ਐ ਥੋੜਾ ਹੁੰਦੀ ਗੱਲ ਯਾਰ ਬਾਈ।
ਮਾਤਾ ਵੇਚ
ਮੈਂ ਲੈਣਾ।
ਨਹੀਂ ਕੋਈ ਨਹੀਂ ਬਾਈ, ਤੈਨੂੰ ਮੇਰਾ ਦੱਸ ਦਿੰਦਾ, ਕੋਈ ਨਹੀਂ, ਟਿਕ ਜਾ ਤੂੰ 2 ਮਿੰਟ ਟਿਕ ਜਾ।
ਟਿਕ ਜਾ 2 ਮਿੰਟ, ਠੰਡਾ ਹੋ ਲੈਣ ਦੇ ਕੰਮ।
ਅੱਗੇ ਮੈਂ ਤੇਰੇ ਕੋਲੇ ਪਹਿਲਾਂ ਜਾ ਕੇ ਨਾ ਆਪ ਹੀ ਤੇਰਾ ਮਾਲ
ਤੂੰ ਕਿਹਾ 18 ਦੇ ਮੰਗਿਆ ਨਾ ਆਪਣੇ ਮੂੰਹ 'ਚ।
ਚੱਲ ਹੁਣ ਆਪਾਂ ਵੀ ਨਹੀਂ ਦੇਣੇ ਯਾਰ।
ਜਦ ਇੱਕ ਮਿੰਟ ਯਾਰ ਭੋਗਾ, ਇਹਦੀ ਵੀ ਗੱਲ ਸੁਣ।
ਉਹ ਛੱਡ ਯਾਰ ਗੱਲ ਹੁਣ।
18 ਮੰਗਿਆ ਨਾ ਤੂੰ ਸਾਡੇ ਤੋਂ ਜਵਾਬ ਹੁਣ ਦੇਣੇ ਨਹੀਂ ਕਿ ਆ ਵੀ ਤੂੰ ਗੱਲ
ਇਹਨੂੰ ਬਲੱਡ ਬਲੂਡ ਦੀ ਗੋਲੀ ਦੇ ਦਿਓ ਪਹਿਲਾਂ।
ਆ ਮੰਨ ਗਿਆ ਨਾ, ਆ ਮੰਨਿਆ ਕਿ ਨਹੀਂ ਮੰਨਿਆ?
ਕੀਤੀ ਸਾਰਿਆਂ ਨੇ ਸੁਣ ਸੁਣ।
ਆ ਪੁੱਛਾਂ ਨੂੰ ਮੰਨਦਾ ਕਿ ਨਹੀਂ ਮੰਨਦਾ?
ਉਹ ਮੰਨ ਗਿਆ ਨਹੀਂ, ਇੱਧਰ ਸੁਣ, ਹੋ ਗਿਆ ਦੂਜਿਆਂ ਦੀ ਕਿਉਂ ਨਹੀਂ ਸੁਣਦਾ?
ਨਹੀਂ ਯਾਰ, ਐ ਨਾ ਤੂੰ ਕਰਾਂ ਨਾ ਕਰ।
ਨਹੀਂ ਤੂੰ ਸੁਣਦਾ ਦੂਜੇ ਕਿਉਂ?
ਨਹੀਂ ਕਿੰਨੇ ਦੇ ਉਹਨਾਂ ਨੂੰ?
ਉਹਨੂੰ ਜਵਾਬ ਦੇਦਾ ਫਿਰ ਇਹਨੂੰ ਦੇ, ਜਿੰਨੇ ਮੰਗੇ ਉਹਨੇ ਦੇ, ਫਿਰ ਮੰਗਦਾ ਬੰਦਾ ਹੀ
ਜਾ ਉਹਨੇ ਦੇ ਹੋ ਗਏ, 18 ਦੇ ਹੋ ਗਏ, ਜਾ।
ਓਏ ਇਹਨੂੰ ਤਾਂ ਮੈਂ ਤਾਂ 20 ਦੇ ਕਿਹਾ ਇਹਨੂੰ, ਇਹਨੂੰ ਬੁੱਗੇ ਨੂੰ, ਠੀਕ ਆ।
ਲੈ ਫਿਰ ਉਹਦੇ ਨਾਲ ਬੜਾ ਜਵਾਬ
ਲਿਖਾਈ ਕਰਾ ਦੇ। 18 ਕਿਹਾ ਸੀ
ਵੀਡੀਓ
18 ਕਿਹਾ ਸੀ, ਛੱਡ ਦੇ, ਜਾ ਛੱਡ ਦੇ।
ਆ ਲਿਖਾਈ ਇਹ ਕਰਾ ਦੇ।
ਬੋਲ ਬੋਲ। ਨਹੀਂ ਨਹੀਂ ਪਰ ਨਹੀਂ ਨਹੀਂ, ਉਹ ਨਹੀਂ
400 ਪੈਣਾ ਲਿਖਾਈ
400 ਪੈ ਗਿਆ।
ਨਹੀਂ ਨਹੀਂ ਨਹੀਂ, ਉਹ ਨਹੀਂ, ਛੱਡ ਦੇ,
ਛੱਡ ਦੇ, ਛੱਡ ਦੇ, ਛੱਡ ਦੇ, ਲੈ ਜਾ, ਵੇਚ ਲੈ ਬਾਈ।
ਬਾਈ ਵੇਚ ਲੈ, ਵੇਚ ਲੈ।
ਛੱਡ ਦੇ, ਠੀਕ ਆ ਬਈ, ਵੇਚ ਲਾਂਗੇ।
ਕੋਈ ਹੋਰ ਲਾ ਕੇ ਗਿਆ।
ਕੋਈ ਹੋਰ ਨਾਂ ਕੀ ਆ? ਲੈ ਬਾਈ, ਬੋਲ ਦੇ ਬਾਈ। ਬੋਗਾ ਬੋਗਾ ਲਾ।
ਬੋਗਾ ਵੱਡੇ ਰਿਕਾ
ਬੋਲਦੇ ਬੋਲਦੇ ਉਹ ਫੜਿਆ ਤੇਰੇ ਹੱਥ, ਮੇਰੇ ਹੱਥ ਚ ਇੱਕ ਗੱਲ ਹੀ ਆ, ਫੜੀ ਆ। ਕਾਹਨੂੰ ਪੈਸੇ ਧੱਕਣੇ ਯਾਰ ਬਿੰਦ ਚੱਪੇ, ਤੂੰ ਬੋਲਦਾ, ਤੂੰ ਬੋਲਦੇ ਬੋਲਦੇ।
ਨਹੀਂ ਧੱਕਣ ਦੇਣੇ ਨਹੀਂ ਪੈਸੇ। ਚਲੋ ਯਾਰ।
ਚੱਕ ਵਾਹ ਬਾਈ ਵਾਹ, ਹਾਂ ਜੰਮੀ ਪੀਰ ਮਨਾ ਲਿਆ ਉਹਦਾ ਬਾਈ ਮਨਾ ਲਿਆ ਕੌਣੀ ਵਾਲਾ।
ਕੀ ਵਾ ਮਤਾੜੀਆਂ ਮਾਰ ਦੋ। ਬਣਾ ਲਿਆ।
ਜਾ ਬੋਗੇ ਲਿਖਾ ਲੋ।
ਆਖਰ ਇਹਨੂੰ ਸਾਈ ਸਭ ਕੀ ਆਈ।
ਆ
ਖੁਸ਼ ਆ ਹੁਣ?
ਚੱਲ ਖੁਸ਼ ਹੀ ਆ, ਇੱਕ ਦਾ ਕੀ ਹੁੰਦਾ ਪਰ ਐਵੇਂ ਰੜਕ ਰੜਕ ਕਰਨ ਦਾ ਕੀ ਫਾਇਦਾ ਹੁੰਦਾ।
ਨਹੀਂ, ਮੇਰਾ ਵੀ ਤੂੰ ਮਾਨਤਾਨ ਕਰਤਾ।
ਉਹਨੇ ਗਲਤੀ ਇਹਨਾਂ ਨੇ
ਬਹੁਤ ਔਖਾ ਮਨਾਇਆ
ਕੱਢਤੀਆਂ ਰੜਕਾਂ ਬਾਈ ਨੇ।
ਆ ਅਸੀਂ ਦੋਸਤੋ
ਬਾਈ ਨੂੰ, ਬਾਈ ਆ ਕੇ ਹਿੰਡ ਪਕਾ ਗਿਆ।
ਬੜਾ ਔਖਾ, ਬੜਾ ਔਖਾ ਮਨਾਇਆ।
ਨਹੀਂ ਪਕਾ ਗਿਆ ਜੀ, ਪਕਾ ਗਿਆ।
ਹੈਂ।
ਗੁਰਦੇਵ ਸਿੰਘ, ਪਿੰਡ ਕਿਹੜਾ?
ਲਓ ਵੀ ਆਹ ਜੋੜਾ ਸੀਗਾ, ਲੈ ਵੀ ਵਿਖਾ ਦਈਏ।
ਕੌਣੀ ਪਿੰਡ ਦਾ ਬਾਈ ਗੁਰਦੇਵ ਆ ਦੋਸਤੋ, ਤੇ ਬਹੁਤ ਹੀ ਵਧੀਆ ਸੌਦਾ ਸਿਰੇ ਲਾਇਆ ਬਾਈ ਨੇ, ਤੇ ਬਹੁਤ
ਆਹ ਜੋੜਾ ਵਿਕਿਆ ਬਾਈ 18,500 ਦਾ।
ਗਲਤੀ ਇਹਨੂੰ ਖੜੇ ਨਹੀਂ ਕਿਸੇ ਗੱਲ ਤੇ।
ਤੇ 18,500 ਦਾ,
ਇਹ 18 ਦਾ ਹੁੰਦਾ ਸੀ, ਪਰ ਉਹਨਾਂ ਦੀ ਅੜੀ ਨੇ ਹਿੰਡ ਭਗਾਈ ਹੈ ਬਾਈ।
18,500 ਦਾ ਦੋਸਤੋ ਸੌਦਾ ਸਿਰੇ ਲੱਗਿਆ ਦੋ ਨਗਾਂ ਦਾ।
ਓਏ ਆ ਤਾਂ ਤੇਰੇ ਆਹ ਪੈ ਗਿਆ ਆਪਣਾ ਬੰਦਾ ਸੰਡ ਗਿਆ।
ਤੇ ਬਾਈ ਬੋਗੇ ਨੇ ਵੱਡੇ ਰਿੱਕੇ ਵਾਲੇ ਨੇ ਲਏ ਆ ਦੋਸਤੋ, ਤੇ ਵਧੀਆ ਸੌਦਾ
ਚਲੋ
ਨਹੀਂ ਨਹੀਂ, ਠੀਕ ਆ, ਚੱਲ ਯਾਰ ਬੱਕਰਾ
ਹੋਇਆ। ਤੇ ਮਿਲਦੇ ਆ ਦੋਸਤੋ
ਚਲੋ ਆਪਾਂ
ਫਿਰ ਬੱਕਰਾ।
ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਦਾ ਹੱਥ ਨਹੀਂ ਮੋੜਿਆ, ਪਰ ਇਹਨਾਂ ਨੇ ਕਹਿ
ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ।
ਉਹ ਭਰਾਵਾ ਇਹ ਤਾਂ।